ਮੋਗਾ ਵਿੱਚ ਸੜਕੀ ਹਾਦਸਿਆਂ ਤੇ ਰੋਕ ਲਗਾਉਣ, ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕਰਨ ਦੇ ਮਕਸਦ ਨਾਲ ਮੋਗਾ ਪੁਲਿਸ ਵੱਲੋਂ ਇੱਕ ਵਿਸ਼ੇਸ਼ ਮੋਟਰਸਾਈਕਲ ਰੈਲੀ ਕੱਢੀ ਗਈ। ਇਹ ਰੈਲੀ ਸੜਕ ਸੁਰੱਖਿਆ ਜੀਵਨ ਸੁਰੱਖਿਆ ਦੇ ਸੁਨੇਹੇ ਨਾਲ ਆਮ ਲੋਕਾਂ ਨੂੰ ਸੁਰੱਖਿਅਤ ਯਾਤਰਾ ਲਈ ਪ੍ਰੇਰਿਤ ਕਰਨ ਲਈ ਆਯੋਜਿਤ ਕੀਤੀ ਗਈ। ਐਸਐਸਪੀ ਮੋਗਾ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਸਿਟੀ ਗੁਰਪ੍ਰੀਤ ਸਿੰਘ ਤੇ ਡੀਐਸਪੀ ਟ੍ਰੈਫਿਕ ਮੋਗਾ ਦੀ ਅਗਵਾਈ ਹੇਠ ਟ੍ਰੈਫਿਕ ਐਜੂਕੇਸ਼ਨ ਸੈੱਲ ਮੋਗਾ ਤੇ ਟ੍ਰੈਫਿਕ ਸਟਾਫ ਮੋਗਾ ਦੇ ਵੱਲੋਂ ਵੱਖ-ਵੱਖ ਪ੍ਰਾਈਵੇਟ ਕੰਪਨੀਆਂ ਕਰਮਚਾਰੀਆਂ ਦੇ ਸਹਿਯੋਗ ਨਾਲ ਇਹ ਮੋਟਰਸਾਈਕਲ ਰੈਲੀ ਕੱਢੀ ਗਈ। ਰੈਲੀ ਮੇਨ ਚੌਕ ਮੋਗਾ ਤੋਂ ਸ਼ੁਰੂ ਹੋ ਕੇ ਮੇਨ ਬਾਜ਼ਾਰ ਮੋਗਾ ਤੱਕ ਕੱਢੀ ਗਈ, ਜਿਸ ਨੂੰ ਡੀਐਸਪੀ ਸਿਟੀ ਗੁਰਪ੍ਰੀਤ ਸਿੰਘ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਸੰਬੰਧੀ ਡੀਐਸਪੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਰੈਲੀ ਦਾ ਮੁੱਖ ਮਕਸਦ ਆਮ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕਰਨਾ ਹੈ।
ਮੇਰਾ ਨਾਮ ਕਮਲਪ੍ਰੀਤ ਭੱਟੀ ਹੈ। ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦਾ। ਪੰਜਾਬ ਪੁਲਿਸ ਨੇ ਸਾਡੇ ਲਈ ਬਹੁਤ ਵੱਡਾ ਉਪਰਾਲਾ ਕੀਤਾ ਵਾ। ਜਿਸ ਤਰ੍ਹਾਂ ਇਹ ਇਹ ਸਰਦੀ ਦੇ ਮੌਸਮ 'ਚ ਬਹੁਤ ਜ਼ਿਆਦਾ ਐਕਸੀਡੈਂਟ ਹੋ ਰਹੇ ਆ, ਐਕਸੀਡੈਂਟ ਹੋਣ ਦੇ ਕਾਰਨ ਬਹੁਤ ਜ਼ਿਆਦਾ ਵੀ ਲੋਕ ਐਕਸੀਡੈਂਟ ਹੋਣ ਦੇ ਕਾਰਨ ਬਹੁਤ ਜ਼ਿਆਦਾ ਲੋਕ ਮਰ ਰਹੇ ਆ ਤੇ ਕਾਫੀ ਦੁਰਘਟਨਾ ਹੋ ਰਹੀਆਂ ਵਾ। ਇਹ ਪ- ਪੰਜਾਬ ਪੁਲਿਸ ਨੇ ਬਹੁਤ ਵੱਡਾ ਉਪਰਾਲਾ ਕੀਤਾ ਵਾ, ਜੋ ਸਾਰਿਆਂ ਦਾ ਸਹਿਯੋਗ ਲੈ ਕੇ ਕਿ ਮੰਨ ਲਓ ਜਿਹੜੇ ਵੀ ਲੋਕਲ ਜਿਹੜੇ ਆਪਣਾ ਜਿਹੜੇ ਸ਼ਹਿਰ ਵਾਸੀ ਆ, ਉਹਨਾਂ ਲਈ ਬਹੁਤ ਵੱਡਾ ਇਹ ਯੋਗਦਾਨ ਵਾ ਕਿ ਚਲੋ ਪੰਜਾਬ ਪੁਲਿਸ ਨੇ ਵੀ ਜੋ ਵੀ ਕੰਮ ਹੋ ਰਹੇ ਆ ਜਾਂ ਹੋਰ ਹੋਣ ਜਾ ਰਹੇ ਆ, ਉਹਨਾਂ ਲਈ ਇਹਨਾਂ ਨੇ ਇੱਕ ਸੌ ਬਾਰਾਂ, ਇੱਕ ਸੌ ਇਕਿਆਸੀ ਨੰਬਰ ਦਿੱਤਾ ਵਾ। ਉਹਦੇ ਲਈ ਅਸੀਂ ਬਹੁਤ ਬਹੁਤ ਧੰਨਵਾਦੀ ਆ ਕਿ ਬਾਕੀ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਉਹ ਜ਼ਿਆਦਾ ਸਭ ਤੋਂ ਵੱਧ ਸਹਿਯੋਗ ਦੇਣ। ਸਾਡੀ ਟੀਮ ਜੀ ਪੂਰਾ ਸਹਿਯੋਗ ਦੇਊਗੀ। ਜੋ ਵੀ ਸਾਡੀ ਟੀਮ ਦਾ ਸਹਿਯੋਗ ਬਣਦਾ ਵਾ, ਜੋ ਵੀ ਅਸੀਂ ਕਰ ਸਕਦੇ ਇਹਨਾਂ ਲਈ ਕਰਾਂਗੇ। ਅੱਗੇ ਤੋਂ ਵੀ ਜੋ ਵੀ ਜੋ ਵੀ ਇਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਅਸੀਂ। ਪੰਜਾਬ ਪੁਲਿਸ ਦਾ ਪੂਰਾ ਸਹਿਯੋਗ ਸਹਿਯੋਗ ਦੇਵਾਂਗੇ। ਮੌਕੇ ਤੇ ਮੁਲਾਜ਼ਮ ਹੋਣਗੇ, ਉਹਨਾਂ ਨਾਲ ਸੰਪਰਕ ਕਰਾਂਗੇ, ਉਹਨਾਂ ਨੂੰ ਦੱਸਾਂਗੇ ਕਿ ਕਿਆ ਪ੍ਰੋਬਲਮ ਆ ਰਹੀ ਹੈ, ਕਿ ਐਂਬੂਲੈਂਸ ਨਹੀਂ ਮਿਲਦਾ ਪਿਆ ਜਾਂ ਕੋਈ ਫਾਇਰ ਬ੍ਰਿਗੇਡ ਵਾ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਵਾ, ਉਹ ਅਸੀਂ ਇਹਨਾਂ ਨੂੰ ਦੱਸਾਂਗੇ। ਉਪਰਾਲੇ ਨੂੰ ਅਸੀਂ ਨਾਲ ਸਹਿਯੋਗ ਦੇਵਾਂਗੇ। ਸਾਨੂੰ ਅਸੀਂ ਇਹ ਇਹ ਕਵਾਂਗੇ ਕਿ ਜੋ ਵੀ ਉਪਰਾਲਾ ਕਰ ਰਹੇ ਪੰਜਾਬ ਪੁਲਿਸ, ਅਸੀਂ ਇਹਨਾਂ ਨਾਲ ਵਾ, ਅਸੀਂ ਨਾਲ ਸਹਿਯੋਗ ਦੇਵਾਂਗੇ। ਬਾਕੀ ਅਸੀਂ ਅਪੀਲ ਕਰਦੇ ਹਾਂ ਸ਼ਹਿਰ ਵਾਸੀ- ਵਾਸੀਆਂ ਨੂੰ, ਸ਼ਹਿਰ ਵਾਸੀ ਵੀ ਸਾਡਾ ਪੂਰਾ ਸਹਿਯੋਗ ਦੇਣ।
ਜਿੱਦਾਂ ਕਿ ਪੁਲਿਸ ਵਾਲਿਆਂ ਨੇ ਕਾਫੀ ਮਤਲਬ ਅ, ਵਧੀਆ ਕੰਮ ਕੀਤਾ ਹੈ, ਜੋ ਇਹ ਆਪਣਾ ਸਾਰੀ ਟੀਮ ਨੂੰ ਇਕੱਠਾ ਕੀਤਾ ਹੈ। ਤੇ ਇਹਦੇ ਵਿੱਚ ਮੇਰੀ ਟੀਮ ਪੂਰਾ ਸਹਿਯੋਗ ਦੇਗੀ ਕਿ ਜੋ ਵੀ ਆਪਣੇ ਧੁੰਦ ਦੇ ਕਰਕੇ ਜੋ ਹਾਦਸੇ ਹੋ ਰਹੇ ਹੈ, ਜੋ ਜਾਨਾਂ ਜਾ ਰਹੀਆਂ ਹੈ, ਤੇ ਆਪਾਂ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਨ ਵਾਸਤੇ ਆਪਣੀ ਟੀਮ ਨੂੰ ਸੁਨੇਹਾ ਦਿੰਨੇ ਆ। ਉਹਨਾਂ ਨੂੰ ਦੱਸ ਰਹੇ ਆ ਕਿ ਬਈ ਕਿੱਦਾਂ ਆਪਾਂ ਇਸ ਚੀਜ਼ ਨੂੰ ਰੋਕਣਾ ਹੈ, ਪ੍ਰੋਪਰ ਟ੍ਰੈਫਿਕ ਨਿਯਮਾਂ ਦਾ ਪਾਲਣਾ ਕਰਨਾ ਹੈ। ਕੋਈ ਐਂਬੂਲੈਂਸ ਜਾ ਰਹੀ ਹੈ, ਕੋਈ ਵੀ ਮਤਲਬ ਜੋ ਲੋੜੀਂਦੀਆਂ ਚੀਜ਼ਾਂ ਜਾ ਰਹੀਆਂ, ਉਹਨਾਂ ਨੂੰ ਆਪਾਂ ਰਾਹ ਦੇਣਾ ਹੈ, ਤਾਂ ਜੋ ਕਿ ਵੀ ਸਟੋਰ ਤੇ ਅਹ ਤਾਂ ਜੋ ਕਿ ਸੜਕ ਹਾਦਸਿਆਂ ਤੋਂ ਬਚਿਆ ਜਾਵੇ। ਤੇ ਜੋ ਵੀ ਬੰਦੇ ਆਪਣੇ ਕੰਮ ਕਰ ਰਹੇ ਸਾਡੇ ਨਾਲ, ਪ੍ਰੋਪਰ ਆਪਦੇ ਡਰੈਸ ਦੇ ਵਿੱਚ ਕਰਨ ਕੰਮ ਤੇ ਕੋਈ ਵੀ ਗਲਤ ਕੰਮ ਨਾ ਹੋਵੇ, ਇਹ ਚੀਜ਼ ਅਸੀਂ ਬਣਾ ਕੇ ਰੱਖਾਂ। ਸਾਡੇ ਕੋਲ ਸਾਡੇ ਸਟੋਰ ਤੇ ਸਹਿਯੋਗ ਅ, ਦੇਣ ਲਈ ਸਾਡੇ ਪੁਲਿਸ ਵਾਲੇ ਸਾਡੇ ਕੋਲੇ ਆਏ ਸੀ, ਉਹਨਾਂ ਨੇ ਇੱਕ ਨੰਬਰ ਵੀ ਜਾਰੀ ਕੀਤਾ ਇੱਕ ਸੌ ਬਾਰਾਂ ਇੱਕ ਸੌ ਇਕਿਆਸੀ, ਜੋ ਕਿ ਸਾਡੇ ਲਈ ਬਹੁਤ ਵਧੀਆ ਚੀਜ਼ ਹੈ ਕਿ ਵੀ ਸਾਡੇ ਰਾਈਡਰਸ ਨੂੰ ਉਹਨਾਂ ਵਾਸਤੇ ਵੀ ਦਿੱਤਾ ਹੋਇਆ ਨੰਬਰ ਸਹਿਯੋਗ ਦੇਣ ਲਈ ਹੈ ਕਿ ਅਹ, ਉਹਨਾਂ ਨੇ ਕੱਲ ਸਾਡੇ ਕੋਲ ਵਿਜ਼ਿਟ ਕੀਤੀ ਤੇ ਸਾਨੂੰ ਦੱਸਿਆ ਕਿ ਬਈ ਅਹ, ਅਸੀਂ ਇੱਕ ਅੱਜ ਰੈਲੀ ਦਾ ਪ੍ਰੋਗਰਾਮ ਕਰਨ ਲੱਗੇ ਆ ਤੇ ਤੁਸੀਂ ਉੱਥੇ ਸਾਰੇ ਰਿਪੋਰਟ ਕਰੋ। ਅਸੀਂ ਇੱਥੇ ਰਿਪੋਰਟ ਕੀਤੀ, ਦੇਖਿਆ, ਉਪਰਾਲਾ ਬਹੁਤ ਵਧੀਆ ਲੱਗਿਆ ਸਾਨੂੰ। ਸੜਕ ਦੁਰਘਟਨਾ ਨੂੰ ਰੋਕਣ ਰੋਕਣਾ ਹੈ ਜਾਂ ਧੁੰਦ ਵਿੱਚ ਜਿੱਦਾਂ ਹੁਣ ਬਹੁਤ ਜ਼ਿਆਦਾ ਹਾਦਸੇ ਹੋ ਰਹੇ ਹੈ, ਉਹਨਾਂ ਨੂੰ ਰੋਕਣਾ ਹੈ ਤੇ ਸਾਨੂੰ ਇਹ ਚੀਜ਼ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਸੀ। ਅਸੀਂ ਆਪਣੀ ਟੀਮ ਨੂੰ ਪ੍ਰੋਪਰ ਬਰੀਫ ਕਰ ਰਹੇ ਹਾਂ ਕਿ ਬਈ ਜੇਕਰ ਤੁਹਾਨੂੰ ਲੱਗਦਾ ਹੈ ਕਿਤੇ ਵੀ ਕੋਈ ਦਿੱਕਤ ਹੈ, ਕਿਸੇ ਦੇ ਕਾਗਜ਼ ਦੇ ਵਿੱਚ ਕਾਗਜ਼ਾਂ ਦੇ ਵਿੱਚ ਕੋਈ ਕਮੀ ਹੈ ਬਾਈਕ ਦੇ, ਜਾਂ ਮਤਲਬ ਕਿ ਕੋਈ ਤੇਜ਼ ਬਾਈਕ ਚਲਾ ਰਿਹਾ ਹੈ, ਗਲੀਆਂ ਮੁਹੱਲਿਆਂ ਦੇ ਵਿੱਚ ਤੇਜ਼ ਬਾਈਕ ਚਲਾ ਰਿਹਾ, ਅਸੀਂ ਉਹ ਚੀਜ਼ਾਂ ਇਹਨਾਂ ਨੂੰ ਬਰੀਫ ਕਰ ਰਹੇ ਹਾਂ, ਸਮਝਾ ਰਹੇ ਹਾਂ ਕਿ ਵੀ ਆਪਣਾ ਆਰਾਮ ਨਾਲ ਚੱਲੋ ਬਾਈਕ ਨੂੰ, ਕੋਈ ਕਾਹਲੀ ਨਾ ਕਰੋ। ਜੇ ਦਸ ਮਿੰਟ ਦਾ ਟਾਈਮ ਹੈ ਤਾਂ ਤੁਸੀਂ ਆਪਣਾ ਪ੍ਰੋਪਰ ਟਾਈਮ ਢੰਗ ਨਾਲ ਵਰਤੋ ਅਤੇ ਇਹਨੂੰ ਪ੍ਰੋਪਰ ਡਿਲੀਵਰੀ ਦੇ ਕੇ ਆਓ। ਕੋਈ ਕਾਹਲੀ ਨਾ ਕਰੋ, ਕਿਸੇ ਦਾ ਨੁਕਸਾਨ ਨਾ ਕਰੋ ਜੀ। ਸੁਨੇਹਾ ਸਰ ਇਹ ਦੇਣਾ ਚਾਹੁੰਦੇ ਆ ਕਿ ਬਈ ਜੋ ਸਾਡੇ ਆਪਣੇ ਰਾਈਡਰ ਕੰਮ ਕਰ ਰਹੇ ਆ, ਸਾਰਿਆਂ ਨੂੰ ਪੀਲੀਆਂ ਲਾਈਟਾਂ ਦੀ ਵੱਧ ਤੋਂ ਵੱਧ ਵਰਤੋਂ ਕਰੋ ਤਾਂ ਜੋ ਆਪਾਂ ਨੂੰ ਧੁੰਦ ਵਿੱਚ ਇਹ ਚੀਜ਼ਾਂ ਸਾਫ਼ ਤੇ ਕਲੀਅਰ ਦਿਖਾਈ ਦਿੱਤੀਆਂ ਜਾਣ। ਨਾਲ ਹੀ ਅਸੀਂ ਪੁਲਿਸ ਵਾਲਿਆਂ ਦੀ ਪੂਰੀ ਹੈਲਪ ਕਰਾਂਗੇ ਕਿ ਵੀ ਸਾਡੇ ਕਾਗਜ਼ਾਤ ਜੋ ਵੀ ਸਾਡੇ ਬਾਈਕ ਦੇ ਹੈਗੇ ਆ, ਪੂਰੇ ਰਹਿਣ।
ਮੋਗਾ ਤੋਂ ਸੰਜੀਵ ਕੁਮਾਰ ਅਰੋੜਾ ਦੀ ਰਿਪੋਰਟ।